ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, Ramtax ਦੇ ਡਿਜ਼ਾਈਨਰ ਸੂਟ ਲੈ ਕੇ ਆਏ ਜੀ, ਬੜੇ ਸੋਹਣੇ pure viscose organza ਦੇ ਛੇ ਪੀਸ ਆਏ ਆ, ਛੇ ਦੇ ਛੇ ਪੀਸ ਹੀ ਬੜੇ ਘੈਂਟ ਆ ਜੀ। ਲੋ ਜੀ, ਚੈੱਕ ਕਰੋ, ਸਭ ਦਾ ਫੇਵਰੇਟ ਕਲਰ ਹੈ ਜੀ ਇਹ, ਬੜਾ ਪਿਆਰਾ ਮਸਟਰਡ ਜਿਹਾ ਕਲਰ। ਲੋ ਜੀ, printing ultimate, designer boutique style ਦੀ ਆਈਟਮ ਹੈ, ਫੈਂਸੀ ਆਈਟਮ ਹੈ, ਪ੍ਰੋਪਰ ਪਾਰਟੀ ਵੇਅਰ ਵੀ ਹੈ, ਤੁਸੀਂ ਬਾਹਰ ਅੰਦਰ ਵੀ ਵੇਅਰ ਕਰ ਸਕਦੇ ਹੋ। Pure viscose organza fabric ਆਏਗਾ ਜੀ, ਬਿਲਕੁਲ ਸੌਫਟ ਫੈਬਰਿਕ, ਸਮਰ 'ਚ ਵੀ ਵੇਅਰ ਹੋ ਜਾਂਦਾ। ਅਲਟੀਮੇਟ Ramtax brand ਦੀ ਡਿਜ਼ਾਈਨਰ ਆਈਟਮ ਲੈ ਕੇ ਆਏ ਜੀ, ਡਿਜ਼ਾਈਨਰ ਸੂਟ ਲੈ ਕੇ ਆਏ Ramtax brand ਦੇ। ਆ ਪੀਸ ਪਾਇਆ ਮਾਡਲ ਨੇ, ਚੈੱਕ ਕਰਾਓ, ਬੜਾ ਪਿਆਰਾ ਆਰਟੀਕਲ ਹੈ। ਕਲਰ ਸ਼ੇਡ ਕੀ ਬਾਤ ਹੈ ਜੀ। ਦੁਪੱਟਾ ਆਏਗਾ ਡਿਜ਼ਾਈਨਰ, ਕੁਝ ਹਟ ਕੇ, ਜਿਹਨੇ ਕੁਝ ਨਵਾਂਪਨ ਲੈਣਾ ਹੈ, ਦੁਪੱਟੇ ਡਿਜ਼ਾਈਨਿੰਗ ਚੈੱਕ ਕਰਾਓ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ। ਕਲਰ ਸ਼ੇਡ ਇਹਦੇ ਵਿੱਚ ਇੱਕ ਕਲਰ ਆਏਗਾ ਸੇਮ ਦੇ ਵਿੱਚ ਗ੍ਰੇ ਕਲਰ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ ਲਵੈਂਡਰ ਕਲਰ ਹੈ, ਬੜਾ ਪਿਆਰਾ ਕਲਰ ਹੈ। ਇਹਦੇ ਵਿੱਚ ਵੀ ਤੁਹਾਨੂੰ ਦੋ ਰੰਗ ਮਿਲਣਗੇ। ਪੀਸ ਅਲਟੀਮੇਟ ਹੈ। ਆ ਮਾਡਲ ਨੇ ਪੀਸ ਪਾਇਆ, ਚੈੱਕ ਕਰਾਓ ਫਟਾਫਟ। ਪੀਸ ਦੇਖੋ ਕਿੰਨਾ ਸ਼ਾਨਦਾਰ ਹੈ, ਬਿਊਟੀਫੁਲ ਬਿਊਟੀਫੁਲ ਆਰਟੀਕਲ ਹੈ ਜੀ, ਬਿਊਟੀਫੁਲ। ਦੁਪੱਟਾ ਦਿਖਾਓ, ਕਿੰਨਾ ਸੋਹਣਾ ਦੁਪੱਟਾ ਬਣਾਇਆ। ਇਸ ਸੇਮ ਦੇ ਵਿੱਚ ਆਊਗਾ ਕਲਰ ਇੱਕ ਪਿੰਕ, ਥਰਡ ਡਿਜ਼ਾਈਨ ਆਏਗਾ ਬੜਾ ਪਿਆਰਾ। ਲੋ ਜੀ, ਜਿਹੜਾ ਮੈਂ ਕਲਰ ਓਪਨ ਕਰ ਰਿਹਾ ਬਿਲਕੁਲ ਨਵਾਂ ਕਲਰ ਹੈ ਜੀ, ਗ੍ਰੀਨ ਜਿਹਾ ਰੰਗ ਹੈ। ਆਏ ਹਾਏ, ਡਿਜ਼ਾਈਨਿੰਗ ਕੀ ਬਾਤ ਹੈ, ਮਿਡਲ ਦੀ ਡਿਜ਼ਾਈਨਿੰਗ ਚੈੱਕ ਕਰਾਓ, ਕੀ ਬਾਤ ਹੈ, ਅਲਟੀਮੇਟ ਬਿਊਟੀਫੁਲ ਦੁਪੱਟਾ, ਡਿਜ਼ਾਈਨਰ ਯੂਨੀਕ, ਕੁਛ ਹਟ ਕੇ ਪਾਰਟੀ ਵੇਅਰ ਕਲੈਕਸ਼ਨ ਹੈ, ਡਿਜ਼ਾਈਨਰ ਪੀਸ ਨੇ, Ramtax brand ਹੈ। ਇੱਕ ਕਲਰ ਆਏਗਾ ਜੀ ਆਹ ਵਾਲਾ, ਕਿੰਨਾ ਪਿਆਰਾ ਕਲਰ ਹੈ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ ਸਕਰੀਨਸ਼ਾਟ ਲੈ ਕੇ WhatsApp ਕਰੋ। ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ। ਆ ਪੀਸ ਚੈੱਕ ਕਰਾਓ, ਅਲਟੀਮੇਟ ਪੀਸ, ਬਿਊਟੀਫੁਲ ਪੀਸ ਹੈ। ਇੱਕ ਆ ਗਿਆ ਡੈਨਿਮ ਬਲੂ। ਬਣਾਈ ਚੱਲ, ਬਣਾਈ ਚੱਲ, ਵੀਡੀਓ ਬਣਾਈ ਚੱਲ। ਲੋ ਜੀ, ਆ ਪੀਸ ਚੈੱਕ ਕਰਾਓ, ਮਾਡਲ ਨੇ ਪੀਸ ਪਾਇਆ। ਇੱਕ ਆਏਗਾ ਡੈਨਿਮ ਬਲੂ ਕਲਰ, ਦੁਪੱਟਾ ਦਿਖਾਓ ਕਿੰਨਾ ਸੋਹਣਾ ਇਹਦਾ। ਆ ਲਓ, ਇਹਦੇ ਵਿੱਚ ਗ੍ਰੀਨ ਆ ਗਿਆ ਜੀ, ਚੈੱਕ ਕਰਾਇਆ ਜਿਹੜਾ ਵਰਕ ਦਿਖਾ ਦਿਓ ਪ੍ਰੋਪਰ। ਅਲਟੀਮੇਟ ਛੇ ਪੀਸ ਨੇ, ਛੇ ਦੇ ਛੇ ਪੀਸ ਸੋਹਣੇ ਨੇ। ਇਸ ਦੇ ਵਿੱਚ ਇੱਕ ਪਿੰਕ ਆ ਵੀ ਕਲਰ ਬੜਾ ਪਿਆਰਾ ਹੈ, ਅਲਟੀਮੇਟ ਕਲਰ ਹੈ, ਬਿਊਟੀਫੁਲ ਕਲਰ ਹੈ ਜੀ। ਇੱਕ ਆਏਗਾ ਪਿੰਕ, ਕਿੰਨਾ ਸੋਹਣਾ ਕਲਰ ਹੈ। ਪੀਸ ਦਿਖਾਓ ਪਾਇਆ ਹੋਇਆ, ਆਹ ਵੇਖੋ, ਆ ਮਾਡਲ ਨੇ ਪੀਸ ਪਾਇਆ, ਬੜਾ ਸੋਹਣਾ ਲੱਗ ਰਿਹਾ। ਇੱਕ ਆਏਗਾ ਪਿੰਕ, ਆ ਲਓ ਚੈੱਕ ਕਰੋ। ਇੱਕ ਆਏਗਾ ਇਸ ਲਵੈਂਡਰ। ਸਭ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆ ਲਓ ਪੀਸ ਚੈੱਕ ਕਰੋ। ਲੋ ਜੀ, ਇੱਕ ਆਏਗਾ ਇਸ ਚ ਮਸਟਰਡ ਵਾਲੇ ਵਿੱਚ ਗ੍ਰੇ ਵੀ ਬੜਾ ਸੋਹਣਾ ਕਲਰ ਹੈ। ਓਪਨ ਕਰ ਦਿੰਨੇ ਆਪਾਂ ਪ੍ਰੋਪਰ। ਲੋ ਜੀ, ਪੀਸ ਬਹੁਤ ਸੋਹਣਾ, ਅਲਟੀਮੇਟ ਕਲਰ ਹੈ, ਅਲਟੀਮੇਟ ਡਿਜ਼ਾਈਨਿੰਗ ਹੈ, ਯੂਨੀਕ। ਲੋ ਜੀ, ਇੱਕ ਆ ਗਿਆ ਮਸਟਰਡ, ਜਿਹੜਾ ਸਭ ਦਾ ਫੇਵਰੇਟ ਕਲਰ ਹੈ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ ਹੁਣ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰੋ WhatsApp ਤੇ, ਤੇ ਚੈਨਲ ਨੂੰ ਕਰ ਲਓ subscribe. Thank you so much.